ਸਸੁਰਾਲ ਮੈਂ ਜਾਵਾਂਗੀ।
ਤੈਨੂੰ ਲੈ ਕੇ ਮੈਂ ਜਾਵਾਂਗਾ।
ਬਰਾਤ ਨੂੰ ਦੇਖ ਕੇ ਕੋਠੇ ਤੇ ਚੜ੍ਹ ਗਈ ਕੁੜੀ। ਜਿੱਥੇ ਕਿ ਦੋਸਤੋ ਇਹ ਵੀਡੀਓ ਹੋ ਗਈ ਸੋਸ਼ਲ ਮੀਡੀਆ ਉੱਤੇ ਵਾਇਰਲ, ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ ਲਾੜੇ ਨੂੰ ਦੇਖ ਕੇ ਕੋਠੇ ਦੀ ਛੱਤ ਉੱਪਰ ਚੜ੍ਹੀ ਲਾੜੀ। ਜਿੱਥੇ ਕਿ ਦੋਸਤੋ ਵਿਆਹ ਤੋਂ ਪਹਿਲਾਂ ਹੀ ਕੁੜੀ ਨੇ ਕੀਤੇ ਮੁੰਡੇ ਨੂੰ ਇਸ਼ਾਰੇ ਬਰਾਤ ਦੇ ਸਾਹਮਣੇ ਤੇ ਮੁੰਡਾ ਲੱਗਿਆ ਵੀਡੀਓ ਬਣਾਉਣ। ਜਿੱਥੇ ਕਿ ਦੋਸਤੋ ਇਹੋ ਜਿਹੇ ਵੀਡੀਓ ਸੋਸ਼ਲ ਮੀਡੀਆ ਉੱਤੇ ਬੇਹੱਦ ਵਾਇਰਲ ਹੁੰਦੀਆਂ ਰਹਿੰਦੀਆਂ ਹਨ, ਜੋ ਕਿ ਹਰ ਇੱਕ ਬੰਦੇ ਨੂੰ ਬੇਹੱਦ ਹੈਰਾਨ ਕਰਕੇ ਰੱਖ ਦਿੰਦੇ ਹਨ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ ਵਿਆਹ ਵਾਲੇ ਦਿਨ ਕੁੜੀ ਨੂੰ ਕਿੰਨਾ ਚਾਅ ਚੜ੍ਹਿਆ। ਜਿੱਥੇ ਕਿ ਦੋਸਤੋ ਕੁੜੀ ਤੋਂ ਖੁਸ਼ੀ ਨਹੀਂ ਸੰਭਾਲੀ ਗਈ ਤੇ ਪੈਲਸ ਦੀ ਛੱਤ ਉੱਪਰ ਚੜ੍ਹ ਕੇ ਲਾੜੇ ਨੂੰ ਲੱਗੀ ਦੇਖਣ, ਤੇ ਜਦੋਂ ਲਾੜੇ ਵੱਲ ਨਜ਼ਰ ਪਈ ਤਾਂ ਲਾੜੇ ਨੇ ਵੀ ਕੀਤੇ ਬੇਹੱਦ ਇਸ਼ਾਰੇ। ਜਿੱਥੇ ਕਿ ਦੋਸਤੋ ਪੰਜਾਬੀਆਂ ਨੂੰ ਅੱਜ ਦੇ ਸਮੇਂ ਦੇ ਵਿੱਚ ਵਿਆਹ ਦੇ ਵਿੱਚ ਬੇਹੱਦ ਚਾਅ ਹੁੰਦਾ ਹੈ, ਜਿੱਥੇ ਕਿ ਪੰਜਾਬੀਆਂ ਦੀ ਧਰਤੀ ਉੱਪਰ ਅੱਡੀ ਵੀ ਨਹੀਂ ਲੱਗਦੀ। ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋ?